ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ COCP 5209 of 2024 ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਦੇ ਮੁਲਾਜ਼ਮਾਂ ਤੋਂ ਕੀਤੀ ਜਾਣ ਵਾਲੀ Recovery ਤੇ ਲੱਗੇ Stay ਦੇ ਬਾਰੇ ਤੇ ਅਗਲੀ ਹੀਅਰਿੰਗ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਤਾਂ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਵਿੱਤੀ ਤੌਰ ਤੇ ਨੁਕਸਾਨ ਪਹੁੰਚਾਉਣ ਦੇ ਵਿੱਚ ਕੋਈ ਕਸਰ ਵੀ ਬਾਕੀ ਨਹੀਂ ਛੱਡ ਰਹੀ। ਕਦੇ ਪੈਨਸ਼ਨਰਾਂ ਨੂੰ 2.59 ਦਾ ਫੈਕਟਰ ਨਾ ਦੇਣਾ ਤੇ ਬਕਾਇਆ ਖੁਰਦ-ਬੁਰਦ ਕਰਨਾ, 42 ਤੇ 36 ਕਿਸ਼ਤਾਂ ਵਿੱਚ ਦੇਣਾ, ਕਦੇ ਮੁਲਾਜ਼ਮਾਂ ਦੇ ਕੋਲੋਂ ਪਿਛਲੇ ਸਮੇਂ ਦੇ ਵਿੱਚ ਜੋ ਉਹਨਾਂ ਨੂੰ ਤਨਖਾਹ ਦਿੱਤੀ ਗਈ ਸੀ ਉਸ ਦੇ ਵਿੱਚੋਂ Recovery ਕਰਨਾ ਵਰਗੇ ਹੁਕਮ ਚਾੜ੍ਹ ਕੇ ਤੇ ਵਿੱਤੀ ਤੌਰ ਦੇ ਉੱਤੇ, ਆਰਥਿਕ ਤੌਰ ਤੇ ਮੁਲਾਜ਼ਮਾਂ ਨੂੰ ਪਰੇਸ਼ਾਨ ਕਰਨ ਦੇ ਵਿੱਚ ਸਰਕਾਰ ਦੁਆਰਾ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਪਰੰਤੂ ਇਹ ਤਾਂ ਮਾਣਯੋਗ ਅਦਾਲਤਾਂ ਹੀ ਹਨ ਜੋ ਕਿ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਰਾਹਤ ਦੇ ਕੇ ਤੇ ਆਪਣੇ ਹੁਕਮਾਂ ਦੇ ਰਾਹੀਂ ਉਹਨਾਂ ਨੂੰ ਹੋਰ ਹਰਾਸ ਕਰਨ ਤੋਂ ਬਚਤ ਕਰਦੀਆਂ ਹਨ। ਨਹੀਂ ਤਾਂ ਫਿਰ ਸਰਕਾਰ ਨੇ ਭਾਵੇਂ ਵਾਅਦੇ ਤਾਂ ਬਹੁਤ ਕੀਤੇ ਹਨ, ਪਰੰਤੂ ਉਹਨਾਂ ਵਾਅਦਿਆਂ ਦੇ ਉੱਤੇ ਸਰਕਾਰ ਖਰੀ ਨਹੀਂ ਉਤਰ ਰਹੀ। ਹੁਣ ਤਾਜ਼ਾ ਮਾਮਲਾ ਹੈ COCP 5209 of 2024, ਜੋ ਕਿ Gurpreet Singh and others versus Ajoy Kumar Sinha and others the case ਹੈ। ਇਸ ਸੰਬੰਧੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਹੁਕਮ ਜਾਰੀ ਕਰਦੇ ਹੋਏ ਐਜੂਕੇਸ਼ਨ ਡਿਪਾਰਟਮੈਂਟ ਦੇ ਮੁਲਾਜ਼ਮਾਂ ਤੋਂ ਜੋ Recovery ਦੇ ਹੁਕਮ ਸਰਕਾਰ ਦੁਆਰਾ ਚਾੜ੍ਹੇ ਗਏ ਸਨ, ਉਹਨਾਂ ਨੂੰ Stay ਕਰ ਦਿੱਤਾ ਗਿਆ ਹੈ। ਇਸ ਦੇ ਸੰਬੰਧੀ Director of School Education Secondary Punjab ਨੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇੱਕ ਪੱਤਰ ਜਾਰੀ ਕਰਕੇ ਲਿਖਿਆ ਹੈ ਕਿ ਇਸ ਕੇਸ ਦੇ ਵਿੱਚ ਜੋ Recovery ਦੇ ਹੁਕਮ ਕੀਤੇ ਗਏ ਸਨ, ਉਸ Recovery ਨੂੰ Stay ਕਿਉਂਕਿ ਮਾਣਯੋਗ ਅਦਾਲਤ ਨੇ ਕਰ ਦਿੱਤਾ ਹੈ, ਇਸ ਕਰਕੇ ਅਗਲੇ ਹੁਕਮਾਂ ਤੱਕ ਕੋਈ ਵੀ Recovery ਨਾ ਕੀਤੀ ਜਾਵੇ ਤੇ ਜੇਕਰ ਫੇਰ ਵੀ Recovery ਕੀਤੀ ਜਾਂਦੀ ਹੈ ਤਾਂ ਸੰਬੰਧਿਤ ਜੋ ਅਧਿਕਾਰੀ ਹਨ, ਭਾਵੇਂ ਉਹ ਜ਼ਿਲ੍ਹਾ ਸਿੱਖਿਆ ਅਫਸਰ ਹੋਣ ਜਾਂ ਫਿਰ ਕੋਈ ਪ੍ਰਿੰਸੀਪਲ ਹੋਣ, ਉਹਨਾਂ ਦੇ ਵਿਰੁੱਧ ਜੇਕਰ ਅਦਾਲਤ ਨੇ ਕੋਈ ਸਖਤ ਰੁਖ ਅਪਣਾਇਆ ਤਾਂ ਉਸ ਦੇ ਉਹ ਜ਼ਿੰਮੇਵਾਰ ਹੋਣਗੇ। ਇਸ ਕਰਕੇ ਇੱਕ ਵਾਰ ਅਗਲੇ ਹੁਕਮਾਂ ਤੱਕ ਇਸ Recovery ਨੂੰ Stay ਕਰ ਦਿੱਤਾ ਗਿਆ ਹੈ। ਤੇ ਹੁਣ ਇਸ ਕੇਸ ਦੀ ਅਗਲੀ ਜੋ ਸੁਣਵਾਈ ਹੈ, ਉਹ 27 11/2025, ਯਾਨੀ ਕਿ 27 ਨਵੰਬਰ 2025 ਮਿਥੀ ਗਈ ਹੈ, ਜੋ ਕਿ ਆਨਰੇਬਲ ਮਿਸ ਜਸਟਿਸ ਹਰਪ੍ਰੀਤ ਕੌਰ ਜੀਵਾਨ ਦੇ ਬੈਂਚ ਦੇ ਉੱਤੇ ਹੋਵੇਗੀ। ਤੇ ਕੀ ਇਹ Recovery ਕੀਤੀ ਜਾਣੀ ਹੈ ਜਾਂ ਫਿਰ ਇਸ ਨੂੰ ਜੋ ਹੈ Recovery ਹੈ ਉਸ ਨੂੰ ਹਮੇਸ਼ਾ ਹਮੇਸ਼ਾ ਦੇ ਵਾਸਤੇ ਹੀ ਬੰਦ ਕਰ ਦਿੱਤਾ ਜਾਵੇਗਾ, ਇਸ ਦੇ ਬਾਰੇ ਤਾਂ ਅਜੇ ਫਾਈਨਲ ਫੈਸਲਾ ਆਉਣਾ ਬਾਕੀ ਹੈ ਤੇ ਉਸ ਡੇਟ ਤੋਂ ਬਾਅਦ ਪਤਾ ਚੱਲੇਗਾ ਕਿ ਅਦਾਲਤ ਨੇ ਇਸ ਕੇਸ ਸੰਬੰਧੀ ਕੀ ਰੁਖ ਅਪਣਾਇਆ ਹੈ ਤੇ ਕਿਹੜਾ ਫਾਈਨਲ ਫੈਸਲਾ ਆਉਂਦਾ ਹੈ। ਪਰੰਤੂ ਫਿਲਹਾਲ ਜੋ Recovery ਹੈ ਉਹ Stay ਕਰ ਦਿੱਤੀ ਗਈ ਹੈ ਤੇ ਇਸ ਸੰਬੰਧੀ ਉੱਚ ਅਧਿਕਾਰੀਆਂ ਨੇ ਸਖਤੀ ਦੇ ਨਾਲ ਪੱਤਰ ਵੀ ਜਾਰੀ ਕਰ ਦਿੱਤਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।